ਆਜੋ ਵੀ ਸੱਜਣੋ, ਅੱਜ ਤੁਹਾਡੇ ਲਈ ਬੜੇ ਹੀ ਜਾਇਜ਼ ਭਾਅ ਦੀਆਂ ਘੋੜੀਆਂ ਤੇ ਇੱਕ ਬਹੁਤ ਹੀ ਚੰਗੀ ਵਛੇਰੀ ਲੈ ਕੇ ਆਏ ਆ। ਇੱਕ ਤਾਂ ਘੋੜੀ ਇਹ ਹੈ, ਸਾਰਿਆਂ ਬਾਰੇ ਵਾਰੀ-ਵਾਰੀ ਮੈਂ ਤੁਹਾਨੂੰ ਦੱਸਦਾ, ਡਿਟੇਲ ਦਿੰਦਾ, ਪਹਿਲਾਂ ਮਾੜੀ ਮਾੜੀ ਝਾਤ ਮਾਰ ਲਓ। ਇੱਕ ਘੋੜੀ ਨੀਲੇ ਰੰਗ ਦੀ ਆ ਹੈ ਜੀ, ਇਹ ਵੀ ਬੜੀ ਚੰਗੀ ਘੋੜੀ ਹੈ ਤੇ ਬੱਚੇ ਵੀ ਬੜੇ ਸੋਹਣੇ ਪੈਦਾ ਕਰਦੀ ਹੈ। ਸਾਰੀ ਡਿਟੇਲ ਪ੍ਰੋਪਰ ਤੁਹਾਨੂੰ ਦੱਸਦਾ ਵੀ ਕਿਹੜੇ ਫਾਰਮ ਤੇ ਕਿਹੜੀ ਜਗ੍ਹਾ ਤੇ ਖੜੀਆਂ ਹੈ। ਤੇ ਇੱਕ ਬਾਈਆਂ ਦੇ ਕੋਲ ਆ ਬਹੁਤ ਹੀ ਚੰਗੀ ਵਛੇਰੀ ਹੈ ਜੀ, ਕੁਝ ਕੁ ਮਹੀਨਿਆਂ ਦੀ। ਇਹ ਤਿੰਨ ਜਾਨਵਰ ਫੋਰ ਸੇਲ ਨੇ ਬੜੇ ਹੀ ਵਾਜਬ ਰੇਟ ਤੇ। ਤੇ ਆਹ ਨੇ ਜੀ ਖੱਟੇ ਪਰਨੇ ਦੇ ਵਿੱਚ ਆਪਣੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਬਾਬਾ ਪ੍ਰਿਤਪਾਲ ਸਿੰਘ ਜੀ ਖਾਲਸਾ। ਤੇ ਇਹਨਾਂ ਦੀ ਤਹਿਸੀਲ ਹੈ ਜੀ ਸਮਰਾਲਾ, ਪਿੰਡ ਹੈ ਰੁਪਾਲੋਂ ਤੇ ਜ਼ਿਲ੍ਹਾ ਪੈ ਜਾਂਦਾ ਹੈ ਜੀ ਲੁਧਿਆਣਾ। ਤੇ ਬਾਬਾ ਜੀ ਵੈਦ ਵੀ ਨੇ, ਨਾਲ ਦੇਸੀ ਦਵਾਈਆਂ ਦੀ ਬੜੀ ਨੌਲੇਜ ਰੱਖਦੇ ਆ ਤੇ ਪੱਥਰੀ ਦੀ ਦਵਾਈ ਫ੍ਰੀ ਸੇਵਾ 'ਚ ਕਰਦੇ ਆ। ਕਿਸੇ ਵੀ ਭਰਾ ਨੂੰ ਪੱਥਰੀ ਦੀ ਦਿੱਕਤ ਹੋਵੇ ਤੇ ਮੇਰੇ ਵੀਰ ਦਿੱਤੇ ਨੰਬਰ ਤੇ ਤੁਸੀਂ ਬਾਬਾ ਜੀ ਨਾਲ ਇਹਦੇ ਬਾਬਤ ਵੀ ਫੋਨ ਕਰ ਸਕਦੇ ਹੋ, ਬਿਲਕੁਲ ਫ੍ਰੀ ਸੇਵਾ ਕਰਦੇ ਆ ਜੀ। ਹੁਣ ਆਪਾਂ ਗੱਲ ਕਰਦੇ ਆ ਇਹਨਾਂ ਦੇ ਆ ਨਗੀਨਿਆਂ ਦੀ। ਆ ਨੀਲੀ ਘੋੜੀ ਹੈ ਜੀ, ਅਨਨੋਨ ਲਾਈਨ ਹੈ ਜੀ। ਇਹ ਦੋ ਵਾਰ ਸੂਏ ਦਿੱਤੇ ਆ ਜੀ ਹੁਣ ਤੱਕ ਇਹਨੇ। ਹਾਈਟ ਪ੍ਰੋਪਰ ਫੱਟੀ ਵਾਲੀ ਜਿਹੜੀ ਹੈ ਉਹ 61 ਪਲੱਸ ਹੈ ਜੀ। ਉਮਰ ਇਹਦੀ ਹੈਗੀ ਹੈ 5 ਤੋਂ 6 ਸਾਲ। ਬਾਕੀ ਪੌੜ ਪੂੜਾ ਤੋਂ ਲੈ ਕੇ ਛਾਤੀ ਦੇਖ ਲਓ ਤੁਸੀਂ, ਇਹਦੀ ਗਰਦਨ ਦੀ ਲੰਬਾਈ ਦੇਖ ਲਓ, ਇਹਦੀ ਕੰਨ ਕਨੌਤੀ, ਇਹਦੇ ਪੌੜਾਂ ਤੋਂ ਲੈ ਕੇ ਤੇ ਤੁਸੀਂ ਛਾਤੀ ਤੇ ਆ ਜਾਓ ਫੇਰ ਦੁਬਾਰੇ। ਆ ਸਕੈਨ ਜਿਹੜਾ ਮੈਂ ਥੱਲਿਓਂ ਤਾਂਹ ਨੂੰ ਮਾਰਿਆ ਹੈ ਸ਼ਾਟ, ਤੇ ਇਹਦੇ ਵਿੱਚ ਤੁਸੀਂ ਇਹਦੀ ਜਿਹੜੀ ਹੈ ਉਹ ਪ੍ਰੋਪਰ ਬਰੀਕੀਆਂ ਦਾ ਹਿਸਾਬ ਕਿਤਾਬ ਲਾ ਸਕਦੇ ਹੋ। ਤੇ ਇਹ ਵੀ ਪਸੰਦ ਆਵੇ ਤੇ ਬਿਲਕੁਲ ਜਾਇਜ਼ ਭਾਅ ਦੇ ਵਿੱਚ, ਜਿੱਦਾਂ ਦੇ ਇਹਨਾਂ ਦੇ ਜਾਨਵਰ ਹੈ ਉੱਦਾਂ ਦਾ ਹੀ ਤੁਹਾਨੂੰ ਰੇਟ ਲੱਗੂਗਾ। ਬਾਕੀ ਬਹੁਤ ਸੋਹਣੀ ਪੇਟਲ ਘੋੜੀ ਹੈ ਜੀ, ਤੇ ਤੁਸੀਂ ਇਹਦੇ ਬਾਬਤ ਬਾਬਾ ਜੀ ਨਾਲ ਗੱਲ ਕਰ ਸਕਦੇ ਹੋ। ਬਾਕੀ ਸ਼ਰੀਫ ਬਹੁਤ ਹੈ, ਨਵੇਂ ਬੰਦੇ ਨੇ ਵੀ ਪਹਿਲੀ ਵਾਰ ਜੇ ਕਿਸੇ ਭਰਾ ਨੇ ਰੱਖਣੀ ਹੈ, ਚਾਹੀਨਾ ਰੱਖਦਾ, ਸ਼ੌਂਕ ਰੱਖਦਾ ਸਵਾਰੀ ਦਾ, ਤੇ ਆਹ ਦੇਖ ਲਓ ਵੀ ਨਿਹੰਗ ਸਿੰਘ ਫੌਜਾਂ ਸਵਾਰੀ ਕਰਦੀਆਂ ਪਈਆਂ ਤੇ ਸਵਾਰੀ ਵੀ ਬੜੀ ਚੰਗੀ ਕਰਾਉਂਦੀ ਹੈ ਤੇ ਕੋਈ ਲੱਤ ਨਹੀਂ ਮਾਰਦੀ। ਬਾਕੀ ਭੌਰੀਆਂ ਭੂਰੀਆਂ ਦੀਆਂ ਬਿਲਕੁਲ ਸਾਫ਼ ਨੇ। ਉਹ ਤੁਸੀਂ ਬਾਬਾ ਜੀ ਦੇ ਫਾਰਮ ਤੇ ਜਾ ਕੇ, ਤੁਹਾਨੂੰ ਲੋਕੇਸ਼ਨ ਦੱਸਤੀ ਹੈ ਮੈਂ, ਇੱਕ ਵਾਰੀ ਫੇਰ ਦੁਬਾਰਾ ਦੱਸ ਦੂੰਗਾ ਵੀ ਸਮਰਾਲਾ ਜਿਹੜਾ ਇਹਨਾਂ ਦੀ ਤਹਿਸੀਲ ਹੈ, ਪਿੰਡ ਰੁਪਾਲੋਂ ਤੇ ਜ਼ਿਲ੍ਹਾ ਲੁਧਿਆਣਾ ਹੈ ਜੀ। ਉੱਥੇ ਜਾ ਕੇ ਤੁਸੀਂ ਵਾਜਬ ਰੇਟ ਦੇ ਵਿੱਚ ਤੁਸੀਂ ਭਰਾਵਾਂ ਤੋਂ ਇਹਦੇ ਦਰਸ਼ਨ ਕਰਕੇ ਘੋੜੀ ਖਰੀਦ ਵੀ ਸਕਦੇ ਹੋ। ਬਾਕੀ ਦੋ ਵਾਰ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਘੋੜੀ ਸੂ ਚੁੱਕੀ ਹੈ, ਅਕਤੂਬਰ ਦੇ ਵਿੱਚ ਇਹ ਸੂਈ ਸੀ ਤੇ ਬੱਚਾ ਕਿਸੇ ਕਾਰਨ ਕਰਕੇ ਪੂਰਾ ਹੋ ਗਿਆ ਜੀ। ਹੁਣ ਮੌਕੇ ਦੀ ਖਾਲੀ ਹੈ ਤੇ ਫੋਨ ਲਾ ਕੇ ਇਹਦੇ ਬਾਬਤ ਵੀ ਗੱਲਬਾਤ ਤੁਸੀਂ ਕਰ ਸਕਦੇ ਹੋ। ਬਾਕੀ ਜਿਹੜੇ ਦੂਜੇ ਜਾਨਵਰ ਉਹਨਾਂ ਦੀ ਵੀ ਤੁਹਾਨੂੰ ਮੈਂ ਡਿਟੇਲ ਦੱਸਦਾ ਜੀ ਨਾਲ ਦੀ ਨਾਲ। ਤੇ ਜਿਹੜੇ ਭਰਾ ਚਾਹੀਨਾ ਰੱਖਦੇ ਆ ਘੋੜੀਆਂ ਲੈਣ ਦੀ, ਰਿਸ਼ਤੇਦਾਰੀ ਯਾਰ ਦੋਸਤਾਂ ਦੇ ਵਿੱਚ, ਉਹਨਾਂ ਤੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇੱਕ ਆ ਹੈ ਜੀ ਵਛੇਰੀ, ਇਹਦੀ ਮਾਂ ਅਗਲੇ ਪਾਸੇ ਤੁਹਾਨੂੰ ਮੈਂ ਵਿਖਾਊਂਗਾ। ਇਹ ਹੈਗੀ ਆ ਜੀ ਮੱਜੂਕਿਆਂ ਵਾਲੇ ਫਤਿਹ ਘੋੜੇ ਦੀ ਪੋਤੀ। ਉਮਰ ਇਹਦੀ ਹੈਗੀ ਆ ਲਗਭਗ 8 ਮਹੀਨੇ। ਬਾਕੀ ਬਹੁਤ ਚੰਗੇ ਇਹਨੂੰ ਵੀ ਫੀਚਰ ਲੱਗੇ ਹੋਏ ਆ। ਇਹਨੇ ਵੀ ਬੜੀ ਸੋਹਣੀ ਤੇ ਬਹੁਤ ਹਾਈਟ ਵਾਲੀ, ਸੋਹਣੀ ਹਾਈਟ ਵਾਲੀ ਘੋੜੀ ਬਣਨਾ ਹੈ ਅੱਗੇ ਜਾ ਕੇ। ਬਾਕੀ ਪੈਰਾਂ ਤੋਂ ਲੈ ਕੇ ਛਾਤੀ, ਛਾਤੀ ਤੋਂ ਧੌਣ ਤੇ ਧੌਣ ਤੋਂ ਇਹਦਾ ਮੱਥਾ ਤੇ ਅੱਖ, ਇਹਦੇ ਕੰਨ, ਇਹਦਾ ਪਿੱਠ ਪੁੜਾ ਤੁਸੀਂ ਭਾਈ ਆਪ ਦੇਖ ਸਕਦੇ ਹੋ। ਇਹ ਵੀ ਬਹੁਤ ਸ਼ਰੀਫ ਹੈ, ਇਹਦੇ ਬਾਬਤ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਹਾਈਟ ਹਜੇ ਬਹੁਤ ਸੋਹਣੀ ਕੀਤੀ ਆ ਗਰੋਥ ਵਛੇਰੀ ਨੇ, ਮੱਥੇ ਪਟਾ ਹੈ ਤੇ ਤਿੰਨ ਪੈਰ ਚਿੱਟੇ ਹੈ, ਬਹੁਤ ਜ਼ਿਆਦਾ ਚੰਗੀ ਵਛੇਰੀ ਹੈ। ਇਹ ਕੋਈ ਭੈਣ ਭਰਾ ਬੱਚਾ ਰੱਖਣ ਦੀ ਚਾਹਨਾ ਰੱਖਦਾ ਵੀ ਅਸੀਂ ਛੋਟਾ ਬੱਚਾ ਲੈ ਕੇ ਘੋੜਾ ਘੋੜੀ ਜਾਂ ਵਛੇਰੀ ਪਾਲਣਾ, ਤੇ ਇਹ ਵਛੇਰੀ ਵੀ ਤੁਹਾਡੇ ਵਿਹੜੇ ਦਾ ਸ਼ਿੰਗਾਰ ਬਣ ਸਕਦੀ ਹੈ। ਤੁਸੀਂ ਬਾਈ ਜੀ ਨਾਲ ਗੱਲ ਕਰ ਲਿਓ। ਆ ਆ ਗਈ ਇਸੇ ਵਛੇਰੀ ਜਿਹੜੀ ਮੈਂ ਪਹਿਲਾਂ ਵਿਖਾ ਕੇ ਹਟਿਆ, ਉਸ ਵਛੇਰੀ ਦੀ ਆ ਮਾਂ ਹੈ ਤੇ ਬੱਚਾ ਤੁਸੀਂ ਇਹਦਾ ਵੇਖ ਹੀ ਲਿਆ ਭਾਈ ਕਿੱਦਾਂ ਦਾ ਪੈਦਾ ਕਰਦੀ ਹੈ। ਘੋੜੀ ਦੀ ਉਮਰ ਹੈਗੀ ਆ ਜਿਹੜੀ ਹੁਣ ਤੁਸੀਂ ਵੇਖ ਰਹੇ ਹੋ 4 ਤੋਂ 5 ਸਾਲ, ਹਾਈਟ ਹੈਗੀ ਹੈ ਫੱਟੀ ਵਾਲੀ 59 ਇੰਚ। ਇਹ ਇੱਕ ਵਾਰ ਸੂਈ ਹੈ ਹੁਣ ਤੱਕ ਤੇ ਹੁਣ 9 ਮਹੀਨਿਆਂ ਦੀ ਗੱਭਣ ਹੈ ਜੀ। ਬਾਈ ਲਾਡੀ ਕੋ ਵਿਰਕ ਹੋਣਾਂ ਕੋਲੇ ਬਹੁਤ ਚੰਗਾ ਫੇਮਸ ਘੋੜਾ ਹੈ ਸਵਰਾਜ, ਉਹਦੇ ਤੋਂ ਗੱਭਣ ਹੈ ਜੀ 9 ਮਹੀਨਿਆਂ ਦੀ ਤੇ ਹੁਣ ਸੂਣ ਵਾਲੀ ਹੈ। ਤੇ ਸਵਰਾਜ ਨੇ ਕੀ ਪੈਦਾ ਕੀਤਾ, ਘੋੜਿਆਂ ਨਾਲ ਇਸ਼ਕ ਰੱਖਣ ਵਾਲੇ ਭਰਾ ਜਾਣਦੇ ਹੀ ਹੋ, ਨੁਕਰਾ ਘੋੜਾ ਹੈ, ਬਹੁਤ ਚੰਗੇ ਬੱਚੇ ਉਹਨੇ ਪੈਦਾ ਕੀਤੇ ਹੈ। ਤੇ ਇਹਨਾਂ ਇਸ ਘੋੜੀ ਬਾਬਤ ਵੀ ਤੁਹਾਨੂੰ ਪੂਰੀ ਵੈਰੀਫਿਕੇਸ਼ਨ ਕਰਕੇ ਦੇਣਗੇ, ਤੁਹਾਡੀ ਤਸੱਲੀ ਕਰਾ ਕੇ ਫੇਰ ਤੁਹਾਡੇ ਝੋਲੀ 'ਚ ਰੱਸਾ ਬਾਈ ਜੀ ਹੋਣੀ ਪਾਉਣਗੇ। ਤੇ ਇਸ ਬਾਬਤ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ 'ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਕਿਰਤ ਸ਼ੇਰਗਿੱਲ, ਜਸਵੀਰ ਸਿੰਘ, ਬਾਈ ਸੁਖਵਿੰਦਰ ਬਰਾੜ, ਸਾਹਿਬ ਸਿੰਘ, ਰਾਜਨ ਮਨਪ੍ਰੀਤ ਸੰਧੂ, ਬਰਨੇਕ ਦਿਓਲ, ਹਰਸ਼ਦੀਪ ਭੁੱਲਰ, ਗੁਰਲਾਲ ਵੜਿੰਗ, ਗੁਰਚਰਨ ਸਿੱਧੂ, ਸਵਰਨ ਸਿੰਘ ਕਨਵਰ, ਸਰਪੰਚ ਜੱਜਵੀਰ ਸਿੰਘ ਵਲਟੋਹਾ, ਏਕਮ ਮਾਨ, ਰਾਜਦੀਪ ਸਿੰਘ, ਰਾਣਾ ਹੀਰਾ ਖਾਨ, ਫਤਿਹ ਬੁੱਟਰ, ਬਲਜਿੰਦਰ ਚੌਧਰੀ, ਵਰਿੰਦਰ ਸਿੰਘ ਸ਼ਹਿਲ ਜੰਡਾ। ਬਹੁਤ ਬਹੁਤ ਧੰਨਵਾਦ। ਚੰਗੀ ਲੱਗੀ ਹੈ ਵੀਡੀਓ, ਜੇ ਕੋਈ ਭੈਣ ਭਰਾ ਜਾਇਜ਼ ਰੇਟਾਂ ਦੇ ਵਿੱਚ ਜਾਨਵਰ ਲੈਣਾ ਚਾਹੁੰਦਾ ਤੇ ਉਹ ਦਿੱਤੇ ਨੰਬਰ ਤੇ ਬਾਈ ਜੀ ਹੁਣੇ ਸੰਪਰਕ ਕਰ ਲਓ। ਤੇ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।